ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਿਰਫ ਇਸ ਗੱਲ ਕਰਕੇ ਵੀਡੀਓ ਬਣਾ ਰਿਹਾ ਹਾਂ ਕਿਉਂਕਿ ਮੈਨੂੰ ਦੇਖਣ 'ਚ ਇਹ ਲੱਗ ਰਿਹਾ ਵੇ ਕਿ ਸਿੱਖ ਸਮਾਜ ਨਾਲ ਧੱਕਾ ਹੋ ਰਿਹਾ, ਸਿੱਖਾਂ ਨਾਲ ਬਹੁਤ ਧੱਕਾ ਹੋ ਰਿਹਾ। ਧੱਕਾ ਇਸ ਗੱਲ ਕਰਕੇ ਹੋ ਰਿਹਾ ਕਿ ਜੇ ਕੋਈ ਸਿੱਖ ਆਪਣੇ ਆਜ਼ਾਦ ਪੰਜਾਬ ਦੀ ਗੱਲ ਕਰਦਾ ਹੈ, ਆਪਣੇ ਪੰਜਾਬ ਦੀ ਗੱਲ ਕਰਦਾ ਹੈ, ਤਾਂ ਉਹਨੂੰ ਚੱਕ ਕੇ ਜੇਲ੍ਹਾਂ ਵਿੱਚ ਪਾ ਦਿੰਦੇ ਨੇ, NSA ਲਾ ਦਿੰਦੇ ਨੇ। NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਆਪਣੇ ਪੰਜਾਬ ਤੋਂ ਬਾਹਰ ਭੇਜ ਦਿੰਦੇ ਨੇ, ਕਿੰਨੇ ਕਿਲੋਮੀਟਰ ਦੂਰ ਬਾਹਰ, ਤਾਂ ਕਿ ਮਾਂ ਪਿਓ, ਭੈਣ ਭਰਾ ਜਾਂ ਕੋਈ ਵੀ ਸਗਾ ਸੰਬੰਧੀ ਉਹਨਾਂ ਦੀ ਸਾਰ ਨਾ ਲੈ ਸਕੇ ਤੇ ਉਹਨਾਂ ਦੀ NSA 2-2 ਸਾਲ, 3-3 ਸਾਲ ਕਰ ਦਿੰਦੇ ਹਨ, ਜੋ ਕਿ ਬੜਾ ਹੀ ਗਲਤ ਹੈ। ਹੁਣ ਤਾਂ ਧੱਕੇ ਦੀ ਹੱਦ ਕਰ ਦਿੱਤੀ ਹੈ ਪੰਜਾਬ ਸਰਕਾਰ ਨੇ। ਹੁਣ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹ ਬਿਲਕੁਲ ਵਜ਼ੀਰ ਖਾਂ ਦੇ ਰਾਹ ਤੇ ਤੁਰ ਰਹੇ ਹਨ। ਮੈਂ ਇਹੀ ਕਹਿਣਾ ਚਾਹੂੰਗਾ, ਭਗਵੰਤ ਮਾਨ ਜੀ, ਤੁਸੀਂ ਬਿਲਕੁਲ ਵਜ਼ੀਰ ਖਾਂ ਦੇ ਰਾਹ ਤੇ ਤੁਰ ਰਹੇ ਹੋ। ਤੁਸੀਂ ਜਿਵੇਂ ਵਜ਼ੀਰ ਖਾਂ ਨੇ ਗੁਰੂ ਸਾਹਿਬ ਜੀ ਦੇ ਮਾਤਾ ਤੇ ਬੱਚਿਆਂ ਨੂੰ ਗ੍ਰਿਫਤਾਰ ਕਰ ਦਿੱਤਾ ਸੀ, ਉਵੇਂ ਹੀ ਤੁਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਤੇ ਮੈਂ ਕਿਸੇ ਦਾ ਕੰਪੇਅਰ ਗੁਰੂ ਸਾਹਿਬ ਜੀ ਜਾਂ ਉਹਨਾਂ ਦੀ ਮਾਤਾ ਨਾਲ ਨਹੀਂ ਕਰ ਰਿਹਾ। ਮੈਂ ਸਿਰਫ ਇਹ ਕਹਿ ਰਿਹਾ ਵੀ ਤੁਸੀਂ ਵਜ਼ੀਰ ਖਾਂ ਦੇ ਰਾਹ ਤੇ ਚੱਲ ਰਹੇ ਹੋ ਤੇ ਤੁਹਾਡਾ ਕੰਪੇਅਰ ਮੈਂ ਵਜ਼ੀਰ ਖਾਨ ਨਾਲ ਕਰ ਰਿਹਾ। ਤੇ ਮੈਂ ਬਸ ਇਹੀ ਕਹੂੰਗਾ, ਤੁਸੀਂ ਬਿਲਕੁਲ ਵਜ਼ੀਰ ਖਾਂ ਦੇ ਨਕਸ਼ੇ ਕਦਮ ਤੇ ਤੁਰ ਰਹੇ ਹੋ। ਤੁਸੀਂ ਵੀ ਗ੍ਰਿਫਤਾਰ ਕਰ ਲਿਆ, ਵਜ਼ੀਰ ਖਾਨ ਨੇ ਵੀ ਗ੍ਰਿਫਤਾਰ ਕੀਤਾ ਸੀ ਤੇ ਇਸਲਾਮ ਕਬੂਲ ਕਰਨ ਲਈ ਕਿਹਾ ਸੀ। ਤੁਸੀਂ ਵੀ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਵੀ ਉਹਨਾਂ ਨੂੰ ਉਹਨਾਂ ਦੀਆਂ ਸੰਘਰਸ਼ ਤੋਂ ਰੋਕਣ ਲਈ ਗ੍ਰਿਫਤਾਰ ਕੀਤਾ ਹੈ, ਜੋ ਕਿ ਬਹੁਤ ਹੀ ਗਲਤ ਹੈ। ਤੇ ਮੈਂ ਸਾਰੇ ਸਿੱਖ ਸਮਾਜ ਨੂੰ ਇਹੀ ਕਹਿਣਾ ਚਾਹਾਂਗਾ, ਹਜੇ ਵੀ ਇਕੱਠੇ ਹੋ ਜਾਓ, ਨਹੀਂ ਤਾਂ ਇਹ ਤਸ਼ੱਦਦ ਤੁਹਾਡੇ ਤੇ ਵੀ ਹੋਣਾ ਆਉਣ ਵਾਲੇ ਟਾਈਮ। ਜਿਹੜੇ ਪੰਜਾਬ ਦੀ ਗੱਲ ਨਹੀਂ ਨਾ ਕਰ ਸਕਦੇ, ਜਿਹੜੇ ਪੰਜਾਬ ਨਾਲ ਨਹੀਂ ਨਾ ਖੜ ਸਕਦੇ, ਉਹ ਫਿਰ ਜੁੱਤੀਆਂ ਹੀ ਖਾਣਗੇ ਪ੍ਰਵਾਸੀਆਂ ਕੋਲ। ਹਾਂ, ਜੇ ਨਹੀਂ ਖੜਨਾ ਨਾ ਖੜੋ, ਕੋਈ ਗੱਲ ਨਹੀਂ, ਪਰ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਨਹੀਂ ਖੜ ਸਕਦੇ, ਜਿਨ੍ਹਾਂ ਨੂੰ ਡਰ ਲੱਗਦਾ, ਵੀਡੀਓ ਸ਼ੇਅਰ ਕਰਕੇ ਆਪਣਾ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।